ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ 'ਚ ਨਮਸਕਾਰ ਏ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਦੇ ਦਰ ਤੇ ਜਗਦੀ ਜੋਤ ਦੇ ਵਿੱਚ ਘਿਓ ਪਾਉਣ ਦੇ ਨਾਲ ਖਾਲਸਾ ਜੀ, ਤੇ ਜੋਤ ਦੇ ਵਿੱਚੋਂ ਘਿਓ ਲੈ ਕੇ ਆਉਣ ਦੇ ਨਾਲ ਅਨੇਕਾਂ ਹੀ ਬਿਮਾਰੀਆਂ, ਅਨੇਕਾਂ ਹੀ ਰੋਗ ਦੂਰ ਹੁੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਦੀ ਜੋਤ ਦੇ ਘਿਓ ਦੇ ਵਿੱਚ ਇੰਨੀ ਤਾਕਤ ਏ ਖਾਲਸਾ ਜੀ ਕਿ ਵੱਡੇ ਵੱਡੇ ਰੋਗ ਵੀ ਠੀਕ ਹੋ ਜਾਂਦੇ ਨੇ। ਤੇ ਜਦੋਂ ਆਪਾਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੇ ਆ, ਗੁਰਬਾਣੀ ਦੇ ਜਾਪ ਕਰਦੇ ਆ, ਨਿਤਨੇਮ ਕਰਦੇ ਆ, ਤੇ ਜਾਂ ਫਿਰ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੇ ਆ, ਤਾਂ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਏ ਖਾਲਸਾ ਜੀ ਕਿ ਆਪਣੇ ਘਰ ਦੇ ਵਿੱਚ ਕਿੰਨਾ ਵੀ ਕਿਉਂ ਨਾ ਮਰਜ਼ੀ ਦੁੱਖ ਕਲੇਸ਼ ਹੋਵੇ, ਜੇ ਆਪਾਂ ਨੂੰ ਕੋਈ ਜਿਵੇਂ ਲਗਾ ਲਓ ਕਿ ਬਿਲਕੁਲ ਆਪਾਂ ਨੂੰ ਥੱਲੇ ਡੇਗਣਾ ਚਾਹੁੰਦਾ ਹੋਵੇ, ਪਰ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜੇ ਹੋਈਏ, ਹਰ ਰੋਜ਼ ਨਿਤਨੇਮ ਕਰੀਏ, ਗੁਰਬਾਣੀ ਦੇ ਜਾਪ ਕਰੀਏ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੂੰ ਯਾਦ ਕਰੀਏ, ਅਰਦਾਸ ਬੇਨਤੀ ਕਰੀਏ, ਫਿਰ ਆਪਣਾ ਉਹ ਚਾਹ ਕੇ ਵੀ ਬੁਰਾ ਨਹੀਂ ਕਰ ਸਕਦੇ, ਕਿਉਂਕਿ ਆਪਣੇ ਤੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਅਪਾਰ ਕਿਰਪਾ ਹੁੰਦੀ ਹੈ ਕਿ ਆਪਣਾ ਕੋਈ ਬੁਰਾ ਚਾਹੇ ਪਰ ਬੁਰਾ ਕਰ ਨਹੀਂ ਸਕਦਾ, ਇੰਨੀ ਮਹਾਰਾਜ ਦੀ ਕਿਰਪਾ ਹੁੰਦੀ ਹੈ। ਹੁਣ ਕਈ ਭੈਣ ਭਰਾ ਕੀ ਕਹਿੰਦੇ ਆ ਕਿ ਅਸੀਂ ਪਾਠ ਕਰਦੇ ਆ, ਅਸੀਂ 6 ਮਹੀਨੇ ਪਾਠ ਕੀਤਾ, ਸਾਲ ਕੀਤਾ, 2 ਸਾਲ ਵੀ ਕੀਤਾ ਸੀ, ਸਾਡੇ ਤੇ ਕਿਰਪਾ ਨਹੀਂ ਹੋਈ, ਸਾਡਾ ਗੁਰੂ ਮਹਾਰਾਜ ਤੋਂ ਭਰੋਸਾ ਉੱਠ ਗਿਆ ਤੇ ਅਸੀਂ ਬਾਣੀ ਦਾ ਸਿਮਰਨ ਕਰਨਾ ਛੱਡ ਦਿੱਤਾ। ਜਦੋਂ ਆਪਾਂ ਖਾਲਸਾ ਜੀ ਇਸ ਤਰ੍ਹਾਂ ਕਰਦੇ ਹਾਂ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਹੀਂ ਹੁੰਦੀ, ਕਿਉਂਕਿ ਜਦੋਂ ਤਾਂ ਆਪਾਂ ਲੰਬੇ ਸਮੇਂ ਤੋਂ ਕਦੇ ਗੁਰਬਾਣੀ ਦੇ ਜਾਪ ਨਹੀਂ ਕੀਤੇ, ਸੇਵਾ ਸਿਮਰਨ ਹੀ ਨਹੀਂ ਕੀਤਾ, ਫਿਰ ਆਪਾਂ ਜਦੋਂ ਲੱਗਦੇ ਹਾਂ ਪਾਠ ਕਰਨ, ਫਿਰ ਇਹ ਸੋਚਦੇ ਹਾਂ ਕਿ ਆਪਾਂ ਨੂੰ ਮਹੀਨੇ ਦੇ ਵਿੱਚ ਫਰਕ ਪਵੇ, ਆਪਾਂ ਨੂੰ 6 ਮਹੀਨਿਆਂ ਦੇ ਵਿੱਚ ਮਹਾਰਾਜ ਦੀ ਕਿਰਪਾ ਹੋਵੇ, ਸਾਲ ਦੇ ਵਿੱਚ ਹੋਵੇ, ਕਿਉਂਕਿ ਆਪਾਂ ਕਦੇ ਭਰੋਸਾ ਥੋੜ੍ਹੀ ਰੱਖਦੇ ਹਾਂ। ਆਪਾਂ ਮਹਾਰਾਜ ਤੇ ਭਰੋਸਾ ਨਹੀਂ ਰੱਖਦੇ ਹੈਗੇ ਕਿ ਹਾਂਜੀ ਆਪਾਂ ਗੁਰਬਾਣੀ ਦੇ ਜਾਪ ਕਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਦਾ ਸਿਮਰਨ ਕਰਦੇ ਹਾਂ, ਅੱਜ ਨਹੀਂ ਤੇ ਕੱਲ੍ਹ ਮਹਾਰਾਜ ਦੀ ਕਿਰਪਾ ਸਾਡੇ ਤੇ ਹੋਵੇਗੀ। ਪਰ ਉਹ ਆਪਾਂ ਕੀ ਕਰਨੇ ਆ, ਭਰੋਸਾ ਰੱਖਣ ਦੀ ਬਜਾਏ, ਸ਼ਰਧਾ ਭਾਵਨਾ ਰੱਖਣ ਦੀ ਬਜਾਏ ਫਾਰਮੈਲਟੀਆਂ ਪੂਰੀਆਂ ਕਰਦੇ ਆ ਕਿ ਆਪਾਂ 2 ਮਹੀਨੇ ਕਰਾਂਗੇ, 6 ਮਹੀਨੇ ਕਰਕੇ ਵੇਖ ਲੈਂਦੇ ਆ, ਸਾਲ ਕਰਕੇ ਵੇਖ ਲੈਂਦੇ ਆ, ਜੇ ਹੋਈ ਕਿਰਪਾ ਠੀਕ ਹੈ, ਨਹੀਂ ਛੱਡ ਦੇਣਾ। ਪਰ ਖਾਲਸਾ ਜੀ ਤੁਸੀਂ ਇੱਕ ਗੱਲ ਨੂੰ ਜ਼ਰੂਰ ਯਾਦ ਰੱਖਿਓ, ਜਦੋਂ ਵੀ ਆਪਾਂ ਕਿਸੇ ਵੀ ਦੁੱਖ ਦੇ ਵਿੱਚ ਹੋਵਾਂਗੇ, ਤਕਲੀਫ ਦੇ ਵਿੱਚ ਹੋਵਾਂਗੇ, ਮੁੜ ਕੇ ਆਪਾਂ ਇਸੇ ਦਰ ਤੇ ਆਉਣਾ ਹੈ। ਭਾਵੇਂ ਕਿਤੇ ਮਰਜ਼ੀ ਭੱਜ ਲਓ, ਢੋਈ ਆਪਾਂ ਨੂੰ ਇੱਥੋਂ ਹੀ ਮਿਲਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਤੋਂ ਬਿਨਾਂ ਕਿਤੇ ਵੀ ਖਾਲਸਾ ਜੀ ਆਪਾਂ ਨੂੰ ਕੁਛ ਵੀ ਨਹੀਂ ਮਿਲ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੋਂ ਕਦੇ ਕੋਈ ਖਾਲੀ ਨਹੀਂ ਮੁੜਦਾ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਉਹ ਦਰ ਏ ਖਾਲਸਾ ਜੀ, ਜਿੱਥੇ ਆਪਾਂ ਨੂੰ ਕਦੇ ਵੀ ਨਾਂਹ ਨਹੀਂ ਹੁੰਦੀ। ਆਪਾਂ ਕਿਸੇ ਵੀ ਆਪਣੇ ਰਿਸ਼ਤੇਦਾਰ ਸਾਕ ਸੰਬੰਧੀ ਦੇ ਕੋਲ ਚਲੇ ਜਾਈਏ, ਆਪਾਂ ਕੋਈ ਮਦਦ ਮੰਗੀਏ ਤੇ ਅਗਲਾ ਆਪਾਂ ਨੂੰ 100 ਗੱਲਾਂ ਸੁਣਾਉਂਦਾ ਹੈ, 100 ਮਿਹਣੇ ਮਾਰਦਾ ਹੈ, ਤਾਨੇ ਮਿਹਣੇ ਦਿੰਦਾ ਹੈ। ਕਈ ਤਰ੍ਹਾਂ ਦੀਆਂ ਆਪਾਂ ਨੂੰ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਫਿਰ ਵੀ ਆਪਣੀ ਉਹ ਮਦਦ ਨਹੀਂ ਕਰਦੇ। ਪਰ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਉਹ ਦਰ ਏ ਜਿੱਥੇ ਆਪਾਂ ਕਈ ਗਲਤੀਆਂ ਕਰਕੇ, ਭੁੱਲਾਂ ਚੁੱਕਾਂ ਕਰਕੇ ਵੀ ਚਲੇ ਜਾਂਦੇ ਹਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਵੀ ਆਪਣੇ ਬੱਚਿਆਂ ਦੀ ਲਾਜ ਰੱਖਦੇ ਨੇ ਤੇ ਉਹਨਾਂ ਤੇ ਕਿਰਪਾ ਜ਼ਰੂਰ ਕਰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਗੁਰਬਾਣੀ ਪੜ੍ਹ ਕੇ ਆਪਣੇ ਤਨ ਮਨ ਨੂੰ ਸੁਣਾਉਂਦੇ ਰਿਹਾ ਕਰੋ। ਫਲ ਤਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਆਪੇ ਹੀ ਬਖਸ਼ ਦੇਣਾ ਹੈ। ਜਿਵੇਂ ਆਪਾਂ ਰੋਟੀ ਖਾਂਦੇ ਹਾਂ, ਸਵਾਦ ਤਾਂ ਉਸੇ ਵੇਲੇ ਹੀ ਮਿਲ ਜਾਂਦਾ ਹੈ ਆਪਾਂ ਨੂੰ ਰੋਟੀ ਦਾ, ਪਰ ਜਦੋਂ ਰੋਟੀ ਅੰਦਰ ਜਾ ਕੇ ਖੂਨ ਬਣਾਉਂਦੀ ਏ ਜਾਂ ਕਿਵੇਂ ਬਣਦਾ ਏ ਖੂਨ, ਆਪਾਂ ਕਦੇ ਵੀ ਇਹ ਨਹੀਂ ਸੋਚਦੇ, ਕਿਉਂਕਿ ਆਪਾਂ ਨੂੰ ਵਿਸ਼ਵਾਸ ਹੁੰਦਾ ਏ ਕਿ ਅਸੀਂ ਰੋਟੀ ਖਾ ਲਈਏ, ਜੋ ਸਾਡੇ ਹੱਥ ਵਿੱਚ ਸੀ ਰੋਟੀ ਦਾ ਖੂਨ ਬਣਾਉਣਾ ਸਾਡੇ ਹੱਥ ਵਿੱਚ ਨਹੀਂ ਹੈਗਾ, ਉਹ ਸਾਡੇ ਸਰੀਰ ਦੀ ਸਿਰਦਰਦੀ ਹੁੰਦੀ ਆ। ਇਸੇ ਤਰ੍ਹਾਂ ਸਾਡੇ ਹੱਥ ਵਿੱਚ ਗੁਰਬਾਣੀ ਦਾ ਜਾਪ ਕਰਨਾ ਏ, ਫਲਾਂ ਦਾ ਟੋਕਰਾ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਹੱਥਾਂ ਦੇ ਵਿੱਚ ਰੱਖਿਆ ਹੋਇਆ ਹੈ ਤੇ ਕਿਹੜੇ ਬੰਦੇ ਨੂੰ ਕਿੰਨਾ ਫਲ ਦੇਣਾ ਏ, ਇਹ ਉਹ ਆਪ ਹੀ ਫੈਸਲਾ ਕਰਦੇ ਨੇ। ਕਿਉਂਕਿ ਖਾਲਸਾ ਜੀ ਪਰਮਾਤਮਾ ਨੂੰ ਇਹ ਸਭ ਪਹਿਲੇ ਦਿਨ ਤੋਂ ਹੀ ਪਤਾ ਹੁੰਦਾ ਹੈ ਕਿ ਤੁਸੀਂ 2 ਸਾਲ ਤੱਕ ਪਾਠ ਕਰਨੇ ਨੇ, ਜੇ ਮੈਂ ਕਾਰਜ ਰਾਸ ਨਾ ਕੀਤੇ ਤੇ ਮੇਰੇ ਤੋਂ ਮੁਖ ਮੋੜ ਕੇ ਬਹਿ ਜਾਣਾ ਹੈ। ਇਸ ਤਰ੍ਹਾਂ ਇਹੋ ਜਿਹੇ ਲੋਕਾਂ ਨੂੰ ਪਰਮਾਤਮਾ ਆਪਣੇ ਨਹੀਂ ਮੰਨਦਾ। ਜਿਹੜੇ ਆਪਣੇ ਹੁੰਦੇ ਨੇ ਉਹ ਇੱਕੋ ਗੱਲ ਹੀ ਕਹਿੰਦੇ ਹੁੰਦੇ ਆ, ਜੋ ਕੀਤਾ ਉਹ ਵੀ ਵਧੀਆ, ਜੋ ਕਰੋਗੇ ਉਹ ਵੀ ਵਧੀਆ ਤੇ ਜੋ ਕਰ ਰਹੇ ਹੋ ਉਹ ਵੀ ਵਧੀਆ। ਜੇ ਕੱਲ੍ਹ ਨੂੰ ਮੈਂ ਤੇਰੇ ਤੋਂ ਪਰਮਾਤਮਾ ਨਿਰਾਸ਼ ਹੋਵਾਂ ਵੀ ਤੇ ਇਹ ਨਾਰਾਜ਼ਗੀ ਤੁਹਾਡੀ ਮਿਹਰ ਦੇ ਨਾਲ 2-3 ਦਿਨ ਤੋਂ ਵੱਧ ਵੀ ਨਾ ਰਵੇ, ਮੁੜ ਕੇ ਮੈਨੂੰ ਆਪਣੀ ਕਰਾਮਾਤ ਨਾਲ ਆਪਣੇ ਨਾਲ ਬਸ ਜੋੜ ਕੇ ਰੱਖੀਂ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਜਦੋਂ ਆਪਾਂ ਇਸੇ ਤਰ੍ਹਾਂ ਅਰਦਾਸ ਬੇਨਤੀ ਕਰਦੇ ਹਾਂ ਖਾਲਸਾ ਜੀ, ਫਿਰ ਮਹਾਰਾਜ ਦੀ ਕਿਰਪਾ ਹੁੰਦੀ ਏ, ਫਿਰ ਆਪਣਾ ਇੱਕ ਭਰੋਸਾ ਤੇ ਸ਼ਰਧਾ ਭਾਵਨਾ ਬਣਦੀ ਏ, ਜਿੱਥੋਂ ਆਪਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਜੁੜਨ ਦਾ, ਗੁਰੂ ਵਾਲੇ ਬਣਨ ਦਾ ਇੱਕ ਮੌਕਾ ਮਿਲਦਾ ਏ। ਜੇ ਆਪਾਂ ਕਹੀਏ ਖਾਲਸਾ ਜੀ ਕਿ ਹਰ ਇੱਕ ਬੰਦਾ ਹੀ ਬਾਣੀ ਦਾ ਸਿਮਰਨ ਕਰ ਸਕਦਾ ਹੈ, ਗੁਰੂ ਵਾਲਾ ਬਣ ਸਕਦਾ ਹੈ, ਸਵੇਰੇ ਅੰਮ੍ਰਿਤ ਵੇਲਾ ਸੰਭਾਲ ਸਕਦਾ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਜੀ, ਹਰ ਕੋਈ ਕਰ ਸਕਦਾ ਹੈ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਸ਼ਰਧਾ ਭਾਵਨਾ ਤੇ ਭਰੋਸਾ ਕੋਈ ਕੋਈ ਹੀ ਬਣਾ ਕੇ ਰੱਖਦਾ ਹੈ, ਕਿਉਂਕਿ ਜੋ ਆਪਣਾ ਮਨ ਹੈ ਨਾ, ਉਹ ਬਹੁਤ ਜਲਦੀ ਡੋਲ ਜਾਂਦਾ ਹੈ। ਮਨ ਆਪਣਾ ਬਹੁਤ ਬੇਈਮਾਨ ਹੈ, ਜਿਹਦੇ ਕਰਕੇ ਆਪਾਂ ਇੱਕ ਜਗ੍ਹਾ ਤੇ ਟਿਕ ਕੇ ਬੈਠਣਾ ਬਹੁਤ ਮੁਸ਼ਕਿਲ ਵਾਲੀ ਗੱਲ ਹੈ।
ਸੋ ਖਾਲਸਾ ਜੀ, ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਭੈਣ ਦੀ ਹੱਡਬੀਤੀ ਸਾਂਝੀ ਕਰਾਂਗੇ। ਉਹਨਾਂ ਨੇ ਸਾਡੇ ਨਾਲ ਇੰਸਟਾਗ੍ਰਾਮ ਤੇ ਗੱਲ ਸਾਂਝੀ ਕੀਤੀ ਸੀ ਕਿ ਉਹਨਾਂ ਦੇ ਸਹੁਰਾ ਪਰਿਵਾਰ ਦੇ ਵਿੱਚ ਜੋ ਸੱਸ ਸੀ, ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀ ਤੇ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਉਹਨਾਂ ਤੇ ਕਿਰਪਾ ਹੋਈ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਭੈਣ ਦੀ ਲਾਜ ਰੱਖੀ ਤੇ ਸਾਰੇ ਜੋ ਘਰ ਦੇ ਵਿੱਚ ਦੁੱਖ ਕਲੇਸ਼ ਸੀ, ਉਹ ਦੂਰ ਕੀਤੇ। ਅੱਜ ਦੀ ਵੀਡੀਓ ਦੇ ਵਿੱਚ ਉਸ ਭੈਣ ਦੀ ਵਾਰਤਾ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ, ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਉਹ ਭੈਣ ਦੱਸਦੇ ਆ ਕਿ ਮੇਰਾ ਪੇਕਾ ਪਰਿਵਾਰ ਗਰੀਬ ਪਰਿਵਾਰ ਸੀ, ਜੋ ਕਿ ਦਿਹਾੜੀ ਕਰਕੇ ਗੁਜ਼ਾਰਾ ਕਰਦੇ ਸੀ। ਕਹਿੰਦੇ ਅਸੀਂ ਪਿੰਡ ਦੇ ਵਿੱਚ ਲੋਕਾਂ ਦਾ ਕੰਮ ਕਰਦੇ ਸੀ ਘਰ ਦੇ ਵਿੱਚ ਤੇ ਜਾਂ ਅਸੀਂ ਲੋਕਾਂ ਦੇ ਖੇਤਾਂ ਦੇ ਵਿੱਚ ਕੰਮ ਕਰਕੇ ਕਹਿੰਦੇ ਸਾਡਾ ਗੁਜ਼ਾਰਾ ਚੱਲਦਾ ਸੀ। ਪਰ ਜੋ ਕਹਿੰਦੇ ਮੇਰਾ ਸਹੁਰਾ ਪਰਿਵਾਰ ਸੀ, ਜਿਵੇਂ ਅਕਸਰ ਹੀ ਖਾਲਸਾ ਜੀ ਹਰ ਇੱਕ ਮਾਂ-ਬਾਪ ਚਾਹੁੰਦਾ ਏ ਕਿ ਉਹਦੀ ਜੋ ਬੇਟੀ ਏ, ਉਹਦਾ ਜਿਹੜਾ ਸਹੁਰਾ ਪਰਿਵਾਰ ਹੋਵੇ, ਅੱਗੇ ਜੋ ਮੁੰਡਾ ਮਿਲੇ ਉਸ ਨੂੰ ਵਧੀਆ ਮਿਲੇ ਤੇ ਉਹਦਾ ਫਿਊਚਰ ਵੀ ਅੱਗੇ ਵਧੀਆ ਰਹੇ। ਸੇਮ ਉਸੇ ਤਰ੍ਹਾਂ ਖਾਲਸਾ ਜੀ, ਭੈਣ ਦੱਸਦੇ ਆ ਕਿ ਜਦੋਂ ਮੇਰਾ ਰਿਸ਼ਤਾ ਦੇਖਦਾ ਮੇਰਾ ਪਰਿਵਾਰ ਤੇ ਕਹਿੰਦੇ ਜਿਹੜਾ ਮੇਰਾ ਸਹੁਰਾ ਪਰਿਵਾਰ ਹੁੰਦਾ ਏ, ਭੈਣ ਦੱਸਦੇ ਮੇਰਾ ਜਿਹੜਾ ਸਹੁਰਾ ਹੁੰਦਾ ਹੈਗਾ, ਉਹਦੇ ਜੋ ਫਾਦਰ ਸਾਹਿਬ ਹੁੰਦੇ ਨੇ ਉਹ ਫੌਜ ਦੇ ਵਿੱਚ ਹੁੰਦੇ ਨੇ ਤੇ ਉਹ ਘਰ ਕਹਿੰਦੇ ਵਧੀਆ ਹੁੰਦਾ ਹੈ। ਪਹਿਲਾਂ ਤਾਂ ਉਹ ਪਰਿਵਾਰ ਕਹਿੰਦਾ ਹੈ ਕਿ ਸਾਡੀ ਕੋਈ ਵੀ ਮੰਗ ਨਹੀਂ, ਸਾਨੂੰ ਸਾਊ ਕੁੜੀ ਚਾਹੀਦੀ ਹੈ ਜੋ ਸਾਡਾ ਘਰ ਸੰਭਾਲ ਸਕੇ। ਭੈਣ ਦੱਸਦੇ ਆ ਕਿ ਮੇਰੇ ਪਰਿਵਾਰ ਨੇ ਸੋਚਿਆ ਕਿ ਵੈਸ਼ਨੋ ਪਰਿਵਾਰ ਏ, ਮੁੰਡਾ ਵੀ ਵਧੀਆ ਪੜ੍ਹਿਆ ਲਿਖਿਆ ਏ, ਵੀ ਅੱਗੇ ਜੌਬ ਦੇ ਲਈ ਅਪਲਾਈ ਕੀਤਾ ਹੋਇਆ ਤੇ ਪਰਿਵਾਰ ਵੀ ਵਧੀਆ, ਘਰ ਵੀ ਵਧੀਆ ਬਣਿਆ ਹੋਇਆ, ਵੀ ਸਾਡੀ ਕੁੜੀ ਸੁੱਖ ਲੈ ਗਈ। ਕਹਿੰਦੇ ਉਹਨਾਂ ਨੇ ਇਸ ਚੱਕਰ ਦੇ ਵਿੱਚ ਕਹਿੰਦੇ ਕਿ ਮੇਰਾ ਵਿਆਹ ਕਰਤਾ। ਕਹਿੰਦੇ ਜਦੋਂ ਮੈਂ ਵਿਆਹ ਤੋਂ ਬਾਅਦ ਦੇ ਵਿੱਚ ਕਹਿੰਦੇ ਬਿਨਾਂ ਅਸੀਂ ਪੁੱਛਿਆ ਨਹੀਂ, ਕਿਉਂਕਿ ਉਹ ਸਾਨੂੰ ਦੇਖਣ ਦੇ ਵਿੱਚ ਗੱਲਬਾਤ ਕਰਨ ਤੋਂ ਇਸ ਤਰ੍ਹਾਂ ਲੱਗੇ ਕਿ ਉਹ ਬਹੁਤ ਚੰਗਾ ਪਰਿਵਾਰ ਏ। ਭੈਣ ਦੱਸਦੇ ਆ ਕਿ ਮੇਰਾ ਜਿਹੜਾ ਪੇਕਾ ਪਰਿਵਾਰ ਸੀ, ਮੰਮੀ ਡੈਡੀ ਸੀ, ਕਹਿੰਦੇ ਉਹ ਬਹੁਤ ਭਲੇ ਮਾਨਸ ਸੀ। ਉਹਨਾਂ ਨੂੰ ਐਂ ਸੀਗਾ ਵੀ ਨਹੀਂ, ਸਾਡੀ ਕੁੜੀ ਨੂੰ ਇਸ ਤੋਂ ਵਧੀਆ ਘਰ ਪਰਿਵਾਰ ਨਹੀਂ ਮਿਲਣਾ ਤੇ ਵੀ ਅਸੀਂ ਇੱਥੇ ਹੀ ਰਿਸ਼ਤਾ ਕਰ ਦਿੰਦੇ ਹਾਂ। ਇੱਕ ਦੋ ਪਰਿਵਾਰਾਂ ਨੇ ਖਾਲਸਾ ਜੀ, ਭੈਣ ਦੱਸਦੇ ਵੀ ਸਾਨੂੰ ਕਿਹਾ ਕਿ ਜੋ ਇਹਨਾਂ ਦੀ ਵੀ ਜੋ ਔਰਤ ਏ, ਭੈਣ ਦੀ ਜੋ ਸੱਸ ਸੀ, ਉਹ ਵੀ ਵਧੀਆ ਨਹੀਂ ਹੈਗੀ ਗੀ, ਵੀ ਉਹ ਬਹੁਤ ਜ਼ਿਆਦਾ ਘਰ ਦੇ ਵਿੱਚ ਲੜਾਈ ਕਲੇਸ਼ ਪਾਉਂਦੀ ਏ ਤੇ ਘਰ ਦੇ ਵਿੱਚ ਉਸ ਦੀ ਹੀ ਚੱਲਦੀ ਏ। ਪਰ ਭੈਣ ਕਹਿੰਦੇ ਕਿ ਕਈ ਵਾਰ ਸਾਡੇ ਮਨ 'ਚ ਆਇਆ ਕਿ ਸਾਨੂੰ ਘਰ ਵਧੀਆ ਮਿਲਿਆ ਏ ਤੇ ਵੀ ਹੋ ਸਕਦਾ ਹੈ ਜੋ ਰਿਸ਼ਤੇਦਾਰ ਨੇ ਜਾਂ ਜੋ ਪਿੰਡ ਵਾਲੇ ਨੇ, ਕੋਈ ਵੀ ਨੇ ਜੋ ਵੀ, ਉਹਨਾਂ ਨੂੰ ਇਹ ਹੋਣਾ ਏ ਕਿ ਸਾਨੂੰ ਘਰ ਪਰਿਵਾਰ ਵਧੀਆ ਨਹੀਂ ਮਿਲਦਾ, ਵੀ ਇਹਨਾਂ ਨੂੰ ਕਿਉਂ ਵਧੀਆ ਮਿਲ ਗਿਆ, ਇਹ ਤਾਂ ਗਰੀਬ ਸੀਗੇ।
ਵੀ ਇਹ ਸਾਨੂੰ ਤਾਂ ਕਹਿੰਦੇ ਹੋਣਗੇ ਵੀ ਤੁਸੀਂ ਉੱਥੇ ਕੁੜੀ ਦਾ ਰਿਸ਼ਤਾ ਨਾ ਕਰੋ, ਕਿਉਂਕਿ ਇਹਨਾਂ ਨੂੰ ਚੰਗਾ ਨਹੀਂ ਲੱਗਦਾ ਹੋਣਾ। ਅਕਸਰ ਹੀ ਖਾਲਸਾ ਜੀ ਇਸ ਤਰ੍ਹਾਂ ਦੇ ਖਿਆਲ ਆਪਣੇ ਮਨ ਦੇ ਵਿੱਚ ਆਉਂਦੇ ਹੀ ਰਹਿੰਦੇ ਨੇ ਵੀ ਕੋਈ ਆਪਾਂ ਨੂੰ ਦੇਖ ਕੇ ਚੰਗਾ ਨਹੀਂ ਸਮਝਦਾ। ਸੇਮ ਉਸੇ ਤਰ੍ਹਾਂ ਭੈਣ ਕਹਿੰਦੇ ਮੇਰੇ ਪਰਿਵਾਰ ਨੇ ਵੀ ਇਹੀ ਸੋਚਿਆ ਤੇ ਉਹਨਾਂ ਨੇ ਕਿਸੇ ਦੀ ਇੱਕ ਵੀ ਸੁਣੇ ਬਿਨਾਂ ਕਹਿੰਦੇ ਮੇਰਾ ਰਿਸ਼ਤਾ ਕਰਕੇ ਤੇ ਵਿਆਹ ਕਰ ਦਿੱਤਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਵਿਆਹ ਤੋਂ ਬਾਅਦ ਕੁਛ ਕੁ ਸਮਾਂ ਤਾਂ ਬਹੁਤ ਵਧੀਆ ਸਭ ਕੁਛ ਠੀਕ ਰਿਹਾ, ਪਰ ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਮੈਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਜੇ ਮੈਂ ਘਰ ਦੇ ਵਿੱਚ ਕੋਈ ਚੀਜ਼ ਮੰਗਣੀ, ਕਹਿੰਦੇ ਜੋ ਮੈਂ ਜਾਂ ਕੋਈ ਕੱਪੜੇ ਮੰਗਣੇ, ਕੋਈ ਸ਼ਾਪਿੰਗ ਲਈ ਕਹਿੰਦੇ ਪੈਸੇ ਮੰਗਣੇ, ਤਾਂ ਕਹਿੰਦੇ ਮੇਰੀ ਸੱਸ ਨੇ ਇਹੀ ਮੈਨੂੰ ਕਹਿਣਾ ਕਿ ਪੇਕਿਆਂ ਤੋਂ ਕੀ ਲੈ ਕੇ ਆਈ ਹੈ, ਪੇਕਿਆਂ ਤੋਂ ਇਸੇ ਤਰ੍ਹਾਂ ਹੀ ਤੈਨੂੰ ਤੋਰ ਦਿੱਤਾ ਹੈ। ਕਹਿੰਦੇ ਹਰ ਇੱਕ ਚੀਜ਼ ਨੂੰ ਲੈ ਕੇ, ਇੱਥੇ ਤੱਕ ਕਿ ਲਾਉਣ ਪਾਉਣ ਨੂੰ ਛੱਡ ਕੇ ਖਾਣ ਪੀਣ ਦੀ ਚੀਜ਼ ਵੀ ਜੇ ਕੋਈ ਮੰਗ ਲੈਣੀ ਕਿਸੇ ਦਿਨ ਨੂੰ, ਕਹਿੰਦੇ ਕਿਸੇ ਚੀਜ਼ ਨੂੰ ਮਨ ਕਰਨਾ ਮੰਗ ਲੈਣੀ, ਤਾਂ ਉਹਨੇ ਅੱਗੋਂ ਇਹੀ ਕਹਿਣਾ ਕਿ ਤੇਰੇ ਪਿਓ ਨੇ ਇੱਥੇ ਫੈਕਟਰੀ ਨਹੀਂ ਲਗਾਈ ਹੋਈ ਪੈਸਿਆਂ ਦੀ, ਵੀ ਜਿਹਨੂੰ ਅਸੀਂ ਜਿੱਥੋਂ ਲਿਆ ਲਿਆ ਕੇ ਅਸੀਂ ਤੈਨੂੰ ਪੂਰੇ ਕੀਤੀ ਜਾਈਏ। ਇਸ ਤਰ੍ਹਾਂ ਦੇ ਕਹਿੰਦੇ ਗੱਲਾਂ ਬਾਤਾਂ ਸੁਣਨ ਨੂੰ ਮੈਨੂੰ ਮਿਲਣੀਆਂ। ਤੇ ਜਦੋਂ ਭੈਣ ਦੱਸਦੇ ਮੇਰਾ ਵਿਆਹ ਹੋਇਆ ਸੀ, ਵਿਆਹ ਤੋਂ ਬਾਅਦ ਦੇ ਵਿੱਚ ਕਹਿੰਦੇ ਮੇਰਾ ਪੇਕਾ ਪਰਿਵਾਰ ਦੇ ਵਿੱਚ ਵੀ ਕਹਿੰਦੇ ਮੇਰਾ ਸਹੁਰਾ ਸੱਸ ਆਉਂਦੇ ਨਹੀਂ ਸੀ। ਉਹ ਇਹੀ ਕਹਿੰਦੇ ਸੀ ਕਿ ਸਾਨੂੰ ਉੱਥੇ ਜਾ ਕੇ ਇਸ ਤਰ੍ਹਾਂ ਲੱਗਦਾ ਹੈ ਕਿ ਅਸੀਂ ਪਤਾ ਨਹੀਂ ਕਿਹੜੇ ਘਰ ਦੇ ਵਿੱਚ ਆ ਗਏ ਆ, ਕਿਉਂਕਿ ਤੁਹਾਡਾ ਜੋ ਪਰਿਵਾਰ ਹੈ, ਤੁਹਾਡਾ ਜੋ ਘਰ ਹੈ, ਸਾਡੇ ਨਾਲ ਮੈਚ ਨਹੀਂ ਕਰਦਾ। ਕਿਉਂਕਿ ਪਹਿਲਾਂ ਜੋ ਗੱਲਾਂ ਸੀ ਖਾਲਸਾ ਜੀ ਭੈਣ ਦੱਸ ਰਿਹਾ ਕਿ ਵਿਆਹ ਤੋਂ ਬਾਅਦ ਦੇ ਵਿੱਚ ਕੋਈ ਵੀ ਗੱਲ ਕਹਿੰਦੇ ਵੀ ਇੱਕ ਵੀ ਗੱਲ ਉਸੇ ਤਰ੍ਹਾਂ ਨਾ ਨਿਕਲੀ ਉਹਨਾਂ ਦੀ ਜਿਵੇਂ ਉਹਨਾਂ ਨੇ ਵਿਆਹ ਤੋਂ ਪਹਿਲਾਂ ਗੱਲਾਂ ਕੀਤੀਆਂ ਸੀ। ਇਸੇ ਤਰ੍ਹਾਂ ਖਾਲਸਾ ਜੀ ਜੋ ਭੈਣ ਦੱਸ ਰਿਹਾ ਕਿ ਮੇਰਾ ਹਸਬੈਂਡ ਸੀ, ਕਹਿੰਦੇ ਉਹ ਤਾਂ ਮੇਰੇ ਵੱਲ ਸੀ, ਕਹਿੰਦੇ ਪਰ ਉਹ ਆਪਣੀ ਮਾਤਾ ਤੋਂ ਡਰਦੇ ਕਹਿੰਦੇ ਉਹਨਾਂ ਦੇ ਨੂੰ ਕੁਛ ਵੀ ਕਹਿੰਦੇ ਨਹੀਂ ਸੀ, ਕਹਿੰਦੇ ਮੇਰੀ ਸਪੋਰਟ 'ਚ ਖੜਦੇ ਨਹੀਂ ਸੀ। ਉਹਨਾਂ ਨੂੰ ਸੀ ਕਿ ਮੈਂ ਆਪਣੇ ਮਾਪਿਓ ਨੂੰ ਕੁਛ ਨਹੀਂ ਬੋਲਣਾ, ਕਹਿੰਦੇ ਜਿਸ ਕਰਕੇ ਮੈਨੂੰ ਹੀ ਸਾਰਾ ਕੁਝ ਸੁਣਨਾ ਪੈਂਦਾ ਸੀਗਾ। ਕਹਿੰਦੇ ਜੇ ਮੈਂ ਕੋਈ ਚੀਜ਼ ਲੈਣੀ, ਉਹ ਵੀ ਉਹਨਾਂ ਨੇ ਆਪਣੇ ਮਾਪਿਓ ਤੋਂ ਪੈਸੇ ਲੈਣੇ, ਭੈਣ ਕਹਿੰਦੇ ਮੇਰੇ ਹਸਬੈਂਡ ਨੇ ਫਿਰ ਮੈਨੂੰ ਕੋਈ ਚੀਜ਼ ਲਿਆ ਕੇ ਦੇਣੀ। ਕਹਿੰਦੇ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਮੇਰਾ ਜੋ ਸਿਹਤ ਸੀ ਉਹ ਠੀਕ ਨਾ ਰਹਿਣੀ, ਕਦੇ ਕੋਈ ਪ੍ਰੋਬਲਮ, ਕਦੇ ਕੋਈ। ਇੱਥੇ ਤੱਕ ਖਾਲਸਾ ਜੀ ਭੈਣ ਦੱਸ ਰਿਹਾ ਕਿ ਵਿਆਹ ਤੋਂ 6 ਮਹੀਨੇ ਬਾਅਦ ਦੇ ਵਿੱਚ ਕਹਿੰਦੇ ਕਿ ਮੇਰੇ ਕੋਲ ਬੱਚਾ ਹੋਣ ਵਾਲਾ ਹੋਇਆ, ਪਰ ਮੇਰੀ ਸੱਸ ਨੇ ਕਹਿੰਦੇ ਕਿ ਮੈਨੂੰ ਡਾਕਟਰ ਨੇ ਮਨਾ ਕੀਤਾ ਸੀਗਾ ਕਾਫੀ ਕੰਮਾਂ ਤੋਂ, ਕਹਿੰਦੇ ਪਰ ਮੇਰੀ ਸੱਸ ਨੇ ਵੀ ਮੈਨੂੰ ਇੱਥੇ ਤੱਕ ਕਿ ਕਹਿੰਦੇ ਇੰਨੇ ਕੰਮ ਕਰਵਾਏ, ਕਈ ਵਾਰ ਕਿਸੇ ਦੇ ਖੇਤ ਦੇ ਵਿੱਚ ਕੰਮ ਕਰਨ ਦੇ ਲਈ ਦਿਹਾੜੀ ਤੇ ਵੀ ਭੇਜਿਆ। ਕਹਿੰਦੇ ਜੇ ਮੈਂ ਮਨਾ ਕਰਨਾ ਤਾਂ ਮੈਨੂੰ ਕੋ ਕਹਿ ਦੇਣਾ ਤੂੰ ਕਿਹੜੀ ਡੀਸੀ ਦੀ ਧੀ ਸੀ, ਉੱਥੇ ਵੀ ਤਾਂ ਦਿਹਾੜੀ ਕਰਦੀ ਸੀ, ਇੱਥੇ ਵੀ ਕਰ ਤੇ ਖਾ।
ਕਿਉਂਕਿ ਖਾਲਸਾ ਜੀ, ਭੈਣ ਦੱਸ ਰਿਹਾ ਕਿ ਜਦੋਂ ਮੇਰੀ ਸੱਸ ਨੂੰ ਪਤਾ ਲੱਗਦਾ ਹੈ ਕਿ ਮੇਰੇ ਕੋਲ ਬੱਚਾ ਹੋਣ ਵਾਲਾ ਹੈ, ਤੇ ਉਸ ਨੂੰ ਹੁੰਦਾ ਹੈ ਕਿ ਜੇ ਬੱਚਾ ਹੋ ਗਿਆ ਤਾਂ ਇਸ ਨੇ ਘਰ ਛੱਡ ਕੇ ਨਹੀਂ ਜਾਣਾ। ਉਹ ਚਾਹੁੰਦੀ ਸੀ ਕਿ ਉਹ ਆਪਣੇ ਬੇਟੇ ਦਾ ਦੁਬਾਰਾ ਵਿਆਹ ਕਰੇ, ਵਧੀਆ ਘਰ ਪਰਿਵਾਰ ਦੇ ਵਿੱਚ ਕਰੇ। ਕਿਉਂਕਿ ਸੱਸ ਸੀ ਜੋ ਭੈਣ ਦੀ, ਭੈਣ ਦੱਸ ਰਿਹਾ, ਉਹਨੂੰ ਸੀ ਕਿ ਮੈਂ ਇਹਨੂੰ ਇੰਨਾ ਤੰਗ ਪਰੇਸ਼ਾਨ ਕਰਾਂ ਤੇ ਇਹ ਤਲਾਕ ਦੇ ਕੇ ਚਲੀ ਜਾਵੇ। ਕਈ ਵਾਰ ਤਾਂ ਭੈਣ ਕਹਿੰਦੇ ਗੱਲਾਂ ਦੇ ਵਿੱਚ ਮੈਨੂੰ ਇਸ ਤਰ੍ਹਾਂ ਵੀ ਉਹਨੇ ਕਹਿ ਦੇਣਾ ਕਿ ਲੋਕਾਂ ਦੀਆਂ ਤਾਂ ਚਲੀਆਂ ਜਾਂਦੀਆਂ, ਤੂੰ ਕਿਉਂ ਨਹੀਂ ਜਾਂਦੀ, ਤੂੰ ਵੀ ਚਲੀ ਜਾ। ਕਹਿੰਦੇ ਵੀ ਮੈਂ ਬਹੁਤ ਜ਼ਿਆਦਾ ਤੰਗ ਸੀ, ਕਹਿੰਦੇ ਪਰ ਮੈਂ ਆਪਣੇ ਪੇਕਾ ਪਰਿਵਾਰ ਨੂੰ ਕਦੇ ਵੀ ਨਹੀਂ ਸੀ ਦੱਸਿਆ ਕਿ ਮੈਂ ਅੱਗੇ ਆਪਣੇ ਸਹੁਰਾ ਘਰ ਦੇ ਵਿੱਚ ਤੰਗ ਪਰੇਸ਼ਾਨ ਆ। ਉਹਨਾਂ ਜਦੋਂ ਵੀ ਕਹਿੰਦੇ ਕਦੇ ਆਉਣਾ ਜਾਂ ਮੈਂ ਜਾਣਾ ਆਪਣੇ ਪੇਕਾ ਪਰਿਵਾਰ ਦੇ ਵਿੱਚ, ਤੇ ਉਹਨਾਂ ਨੇ ਜਦੋਂ ਪੁੱਛਣਾ, ਮੈਂ ਕਹਿਣਾ ਕਿ ਮੈਂ ਬਹੁਤ ਖੁਸ਼ ਆ, ਬਹੁਤ ਵਧੀਆ ਆ, ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੰਗੀ ਪਰੇਸ਼ਾਨੀ ਨਹੀਂ ਹੈਗੀ। ਕਿਉਂਕਿ ਭੈਣ ਦੱਸ ਰਿਹਾ ਪੇਕਾ ਪਰਿਵਾਰ ਦੇ ਵਿੱਚ ਦੱਸ ਨਹੀਂ ਸਕਦੀ ਸੀ ਕਿਉਂਕਿ ਪਰਿਵਾਰ ਗਰੀਬ ਸੀ ਤੇ ਇਹ ਟੈਨਸ਼ਨ ਸੀ ਕਿ ਇੱਕ ਤਾਂ ਉਹ ਪਹਿਲਾਂ ਹੀ ਕੰਮ ਕਰਕੇ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਨੂੰ ਹੋਏਗਾ ਕਿ ਅਸੀਂ ਕੁਛ ਦਿੱਤਾ ਨਹੀਂ ਜਾਂ ਕਿਸ ਤਰ੍ਹਾਂ ਵੀ ਕਰਕੇ ਉਹ ਵੀ ਟੈਨਸ਼ਨ ਦੇ ਵਿੱਚ ਆਉਣਗੇ, ਜਿਸ ਕਰਕੇ ਭੈਣ ਕਹਿੰਦੇ ਮੈਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਨਾ ਦਿੱਤੀ। ਤਾਂ ਭੈਣ ਦੱਸਦੇ ਆ ਕਿ ਜਦੋਂ ਮੇਰੇ ਕੋਲ 6-7 ਮਹੀਨਿਆਂ ਬਾਅਦ ਬੱਚਾ ਹੋਣ ਵਾਲਾ ਹੋਇਆ ਤਾਂ ਮੇਰੀ ਸੱਸ ਨੇ ਮੈਨੂੰ ਬਹੁਤ ਤੰਗ ਪਰੇਸ਼ਾਨ ਕੀਤਾ, ਜਿਸ ਕਰਕੇ ਕਹਿੰਦੇ ਮੈਂ ਬਿਮਾਰ ਹੋ ਗਈ, ਜੋ ਮੇਰਾ ਬੱਚਾ ਸੀ ਉਹ ਵੀ ਨਾ ਰਿਹਾ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ, ਭੈਣ ਦੱਸਦੇ ਆ ਕਿ ਮੈਂ ਜ਼ਿੰਦਗੀ ਦੇ ਵਿੱਚ ਕਹਿੰਦੇ ਆਪਣੀ ਸੱਸ ਤੋਂ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਹੋ ਗਈ ਸੀ, ਕਹਿੰਦੇ ਇੱਕ ਦਿਨ ਤਾਂ ਮੈਂ ਸੋਚਿਆ ਸੀ ਕਿ ਮੈਂ ਖੁਦਕੁਸ਼ੀ ਕਰ ਲੈਂਦੀ ਆ, ਕਿ ਮੈਂ ਇਸ ਦੁਨੀਆ ਤੇ ਰਹਿਣਾ ਹੀ ਨਹੀਂ, ਇਸ ਜ਼ਿੰਦਗੀ ਤੇ ਨਾਲੋਂ ਮਰਨਾ ਚੰਗਾ ਹੈ। ਕਿਉਂਕਿ ਖਾਲਸਾ ਜੀ, ਭੈਣ ਦੱਸਦੇ ਆ ਕਿ ਇੱਕ ਦਿਨ ਮੈਂ ਆਪਣੀ ਸੱਸ ਨੂੰ ਦੇਖਿਆ ਕਿ ਉਹ ਮੇਰੇ ਖਾਣ ਵਾਲੇ ਜੋ ਮੈਂ ਰੋਟੀ ਖਾਣੀ ਸੀ, ਕਹਿੰਦੇ ਅਸੀਂ ਚੌਲ ਬਣਾਏ, ਰੋਟੀ ਬਣਾਈ, ਕਹਿੰਦੇ ਉਹ ਮੇਰੇ ਚੌਲਾਂ ਦੇ ਵਿੱਚ ਕੋਈ ਚੀਜ਼ ਮਿਕਸ ਕਰਦੇ ਸੀ। ਕਹਿੰਦੇ ਜਦੋਂ ਕਿ ਅਸੀਂ ਉਹ ਚੌਲ ਡਾਕਟਰ ਤੋਂ ਲਿਜਾ ਕੇ ਅੱਗੇ ਕਹਿੰਦੇ ਜਾ ਕੇ ਟੈਸਟ ਕਰਵਾਏ ਮੈਂ ਤੇ ਮੇਰੇ ਹਸਬੈਂਡ ਨੇ, ਤੇ ਉਹਨਾਂ ਨੇ ਦੱਸਿਆ ਕਿ ਇਸ ਚੀਜ਼ ਦੇ ਵਿੱਚ ਜ਼ਹਿਰ ਮਿਲਾਈ ਹੋਈ ਸੀ, ਤਾਂ ਜੋ ਕਿ 1-2 ਮਹੀਨਿਆਂ ਦੇ ਵਿੱਚ ਤੁਹਾਡੀ ਜਾਨ ਨੂੰ ਵੀ ਖਤਰਾ ਹੋ ਸਕਦਾ ਸੀ। ਭੈਣ ਦੱਸਦੇ ਆ ਕਿ ਪਹਿਲਾਂ ਤਾਂ ਮੇਰੇ ਹਸਬੈਂਡ ਸੀ ਜੋ ਉਹ ਮੇਰੀ ਸਪੋਰਟ ਦੇ ਵਿੱਚ ਖੜਦੇ ਨਹੀਂ ਸੀ। ਜਦੋਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਾ ਕਿ ਉਹਨਾਂ ਦੇ ਮਾਤਾ ਜੀ ਇੰਨੀ ਹੱਦ ਤੱਕ ਗਿਰ ਗਿਆ, ਕਹਿੰਦੇ ਫਿਰ ਉਹ ਮੇਰੇ ਨਾਲ ਮੇਰੀ ਸਪੋਰਟ 'ਚ ਖੜੇ, ਜਿਸ ਕਰਕੇ ਮੇਰੀ ਸੱਸ ਨੂੰ ਇਹ ਹੋਇਆ ਕਿ ਇਹਨੇ ਮੇਰੇ ਮੁੰਡੇ ਨੂੰ ਵੀ ਆਪਣੇ ਮਗਰ ਲਗਾ ਲਿਆ। ਕਹਿੰਦੇ ਉਹਨਾਂ ਨੇ ਹੋਰ ਵੀ ਜ਼ਿਆਦਾ ਤੰਗ ਪਰੇਸ਼ਾਨ ਕਰਨਾ। ਕਹਿੰਦੇ ਮੈਂ ਡਾਕਟਰ ਤੋਂ ਮੈਡੀਸਿਨ ਲੈਣੀ, ਫਿਰ ਕਹਿੰਦੇ 1-2 ਸਾਲ ਇਸੇ ਤਰ੍ਹਾਂ ਬੀਤਦੇ ਨੇ, ਬੱਚਾ ਦੁਬਾਰਾ ਕਹਿੰਦੇ ਨਹੀਂ ਹੁੰਦਾ। ਕਹਿੰਦੇ ਮੇਰੀ ਮੈਡੀਸਿਨ ਵੀ ਚੱਲਦੀ ਹੈ, ਘਰ ਦੇ ਵਿੱਚ ਬਹੁਤ ਕਲੇਸ਼ ਰਹਿੰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦੁੱਖ ਕਲੇਸ਼ ਇਸੇ ਤਰ੍ਹਾਂ ਹੀ ਰਹਿਣਾ।
ਇਹ ਨਹੀਂ ਖਾਲਸਾ ਜੀ, ਭੈਣ ਕਹਿੰਦੇ ਕਿ ਗੁਰਦੁਆਰਾ ਸਾਹਿਬ ਨਹੀਂ ਸੀ ਜਾਂਦੇ, ਗੁਰਦੁਆਰਾ ਸਾਹਿਬ ਵੀ ਜਾਂਦੇ ਸੀ। ਕਹਿੰਦੇ ਮੇਰੀ ਸੱਸ ਤਾਂ ਬਹੁਤ ਗੁਰਦੁਆਰਾ ਸਾਹਿਬ ਜਾਂਦੀ ਸੀ, ਸੇਵਾ ਵੀ ਕਰਦੀ ਸੀ। ਕਹਿੰਦੇ ਮੈਨੂੰ ਇਸ ਚੀਜ਼ ਦਾ ਦੁੱਖ ਕਦੇ-ਕਦੇ ਹੋਣਾ ਕਿ ਇਹ ਇੰਨਾ ਕੁਛ ਘਰ ਦੇ ਵਿੱਚ ਕਰਦੀ, ਉੱਤੋਂ ਗੁਰਦੁਆਰਾ ਸਾਹਿਬ ਵੀ ਜਾਂਦੀ, ਕਿ ਮਹਾਰਾਜ ਇਹਦੇ ਤੇ ਕਿਉਂ ਨਹੀਂ ਉਹ ਕਰਦੇ ਕਿ ਵੀ ਇਹ ਇੰਨਾ ਤਸ਼ੱਦਦ ਕਰਦੀ ਹੈ ਮੇਰੇ ਤੇ, ਵੀ ਮੇਰੀ ਕਦੋਂ ਸੁਣਨਗੇ। ਕਹਿੰਦੇ ਇਸੇ ਤਰ੍ਹਾਂ ਹੀ ਭੈਣ ਦੱਸਦੇ ਆ ਕਿ ਅਸੀਂ ਨਾਲ ਦੇ ਪਿੰਡ, ਕਹਿੰਦੇ ਅਸੀਂ ਗੁਰਦੁਆਰਾ ਸਾਹਿਬ ਗਏ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਏ ਸਨ ਤੇ ਉਹਨਾਂ ਦੀ ਯਾਦ ਦੇ ਵਿੱਚ ਕਹਿੰਦੇ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਮੇਲਾ ਲੱਗਿਆ ਸੀ। ਕਹਿੰਦੇ ਜਦੋਂ ਅਸੀਂ ਤਿੰਨੇ ਹੀ ਜਾਂਦੇ ਆ, ਭੈਣ ਦੱਸਦੇ ਆ ਕਿ ਮੇਰਾ ਹਸਬੈਂਡ, ਮੈਂ ਤੇ ਮੇਰੀ ਸੱਸ, ਉੱਥੇ ਜਾ ਕੇ ਕਹਿੰਦੇ ਅਸੀਂ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਵਾਉਣੇ ਆ। ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਤੇ ਵੀ ਕਹਿੰਦੇ ਅਸੀਂ ਬੱਚੇ ਦੇ ਲਈ ਅਰਦਾਸ ਬੇਨਤੀ ਕਰਦੇ ਆ ਤੇ ਕਹਿੰਦੇ ਆਪਣੀ ਸਿਹਤ ਦੇ ਲਈ ਵੀ ਭੈਣ ਕਹਿੰਦੇ ਮੈਂ ਠੀਕ ਨਹੀਂ ਸੀ ਰਹਿੰਦੀ, ਪਰ ਭੈਣ ਕਹਿੰਦੇ ਕਿ ਉੱਥੇ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਕਹਿੰਦੇ ਅਸੀਂ ਲੰਗਰ ਛਕ ਕੇ ਤੇ ਉੱਥੇ ਬਾਟੀਆਂ ਦੀ ਸੇਵਾ ਭੈਣ ਕਹਿੰਦੇ ਮੈਂ ਕਰਨ ਲੱਗ ਗਈ। ਕਹਿੰਦੇ ਜਿੱਥੇ ਮੈਂ ਸੇਵਾ ਕਰਦੀ ਸੀ ਉੱਥੇ ਹੋਰ ਵੀ ਬੀਬੀਆਂ ਖੜੀਆਂ ਸੀ, ਉਹ ਕਾਫੀ ਗੱਲਾਂ ਕਰਦੀਆਂ ਪਈਆਂ ਸੀ। ਕਹਿੰਦੇ ਉਹ ਇਹ ਗੱਲਾਂ ਕਰਦੀਆਂ ਸੀ ਕਿ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨ ਤੁਸੀਂ ਸ਼ਹੀਦਾਂ ਸਾਹਿਬ ਜਾਣਾ ਹੈ ਕਿ ਘਰ ਦੇ ਵਿੱਚ, ਕਿਉਂਕਿ ਉਹ ਦੋ ਤਿੰਨ ਜਣੇ ਕਹਿੰਦੇ ਇੱਕ ਹੀ ਪਿੰਡ ਤੋਂ ਜਾਂ ਇੱਕ ਹੀ ਪਰਿਵਾਰ ਤੋਂ ਸੀ ਜੋ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਗੱਲਾਂ ਕਰਦੇ ਸੀਗੇ ਕਿ ਮੈਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਾਂਗੀ, ਇਸ ਵਾਰ ਨਹੀਂ ਜਾਇਆ ਜਾਣਾ, ਤੇ ਕੁਛ ਕਹਿ ਰਹੇ ਸੀ ਕਿ ਅਸੀਂ ਜਾਵਾਂਗੇ। ਵੀ ਇਸ ਤਰ੍ਹਾਂ ਆਪਸ ਦੇ ਵਿੱਚ ਕਹਿੰਦੇ ਉਹ ਸਲਾਹ ਕਰਦੇ ਪਏ ਸੀਗੇ ਤੇ ਸਲਾਹ ਕਰਦਿਆਂ ਉਹਨਾਂ ਨੇ ਆਪਣੀ ਇੱਕ ਦੂਜੇ ਨਾਲ ਹੱਡਬੀਤੀ ਸਾਂਝੀ ਕਰਨੀ ਸ਼ੁਰੂ ਕੀਤੀ ਕਿ ਸਾਡੇ ਤਾਂ ਅੱਗੇ ਨਾਲੋਂ ਹਾਲਾਤ ਬਹੁਤ ਠੀਕ ਹੋ ਗਏ ਨੇ, ਵੀ ਮੈਂ ਤਾਂ ਸ਼ਹੀਦਾਂ ਸਾਹਿਬ ਹੀ ਜਾਵਾਂਗੀ। ਤੇ ਕਿਸੇ ਨੇ ਆਪਣਾ ਕਿਹਾ ਕਿ ਸਾਨੂੰ ਵੀ ਬਹੁਤ ਫਰਕ ਏ, ਪਰ ਇਸ ਵਾਰ ਆਇਆ ਨਹੀਂ ਜਾਇਆ ਨਹੀਂ ਜਾਣਾ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਜਦੋਂ ਮੈਂ ਸੁਣਿਆ ਤੇ ਮੈਂ ਉਹਨਾਂ ਨੂੰ ਹੀ ਪੁੱਛਿਆ ਕਿ ਆਂਟੀ ਜੀ ਤੁਸੀਂ ਕਿੱਥੇ ਦੀ ਗੱਲ ਕਰਦੇ ਹੋ ਤੇ ਕਿਹੜੇ ਬਾਬੇ ਦੀ ਗੱਲ ਕਰਦੇ ਹੋ? ਜਦੋਂ ਉਹਨਾਂ ਨੇ ਕਹਿੰਦੇ ਮੈਨੂੰ ਕਿਹਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਅਸੀਂ ਗੱਲ ਕਰਦੇ ਹਾਂ। ਭੈਣ ਦੱਸਦੇ ਕਿ ਮੇਰੀ ਇੰਨੀ ਬਦਕਿਸਮਤੀ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸ਼ਹੀਦੀ ਦੇ ਬਾਰੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਕਹਿੰਦੇ ਮੈਂ ਨਹੀਂ ਸੀ ਜਾਣੂ। ਕਹਿੰਦੇ ਮੈਂ ਜਾਣਦੀ ਨਹੀਂ ਸੀ ਵੀ ਕੀ ਇਤਿਹਾਸ ਹੈ, ਕਿਸ ਤਰ੍ਹਾਂ ਹੈ। ਕਹਿੰਦੇ ਜਦੋਂ ਉਹਨਾਂ ਨੇ ਦੱਸਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਅੱਗੋਂ ਵੀ ਬਾਬਾ ਜੀ ਕਿੱਥੇ ਨੇ, ਤੇ ਉਹਨਾਂ ਨੇ ਕਿਹਾ ਕਿ ਇਹ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਇਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ, ਵੀ ਸ਼ਹੀਦ ਹੋਏ ਸੀ, ਮਹਾਨ ਸ਼ਹੀਦ ਹੋਏ ਸੀ। ਸਾਰੀ ਸ਼ਹੀਦੀ ਬਾਰੇ ਵੀ ਕਹਿੰਦੇ ਉਹਨਾਂ ਨੇ ਇਤਿਹਾਸ ਦੱਸਿਆ। ਕਹਿੰਦੇ ਜਦੋਂ ਮੈਨੂੰ ਪਤਾ ਲੱਗਾ, ਭੈਣ ਦੱਸਦੇ ਆ, ਜਦੋਂ ਮੈਨੂੰ ਇਹ ਗੱਲ ਦਾ ਬਾਰੇ ਪਤਾ ਲੱਗਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਇੱਕ ਹੱਥ ਤੇ ਸੀਸ ਰੱਖ ਕੇ ਤੇ ਇੱਕ ਹੱਥ ਦੇ ਨਾਲ ਪੂਰੀ ਜੰਗ ਲੜੀ। ਵੀ ਇੰਨੇ ਮਹਾਨ ਸ਼ਹੀਦ, ਵੀ ਉਹਨਾਂ ਨੇ ਇੰਨੀ ਕਿਰਪਾ ਸੰਗਤਾਂ ਤੇ ਹੋ ਰਹੀ ਏ ਉਹਨਾਂ ਦੀ, ਤੇ ਕਿਉਂ ਨਾ ਮੇਰੇ ਵੀ ਦੁੱਖ ਦੂਰ ਹੋਣਗੇ, ਵੀ ਮੈਨੂੰ ਇੱਕ ਵਾਰ ਸ਼ਹੀਦਾਂ ਸਾਹਿਬ ਜਾਣਾ ਚਾਹੀਦਾ। ਭੈਣ ਦੱਸਦੇ ਆ ਕਿ ਮੈਂ ਉਹਨਾਂ ਤੋਂ ਹੀ ਪੁੱਛਿਆ ਚੁਪਹਿਰਾ ਸਾਹਿਬ ਕਿਵੇਂ ਕੱਟਿਆ ਜਾਂਦਾ ਹੈ ਤੇ ਕਿੰਨਾ ਟਾਈਮ ਹੁੰਦਾ ਹੈ, ਕੀ ਵਿਧੀ ਹੁੰਦੀ ਹੈ। ਖਾਲਸਾ ਜੀ, ਉਹ ਜੋ ਬੀਬੀਆਂ ਸੀ ਉਹਨਾਂ ਨੇ ਭੈਣ ਨੂੰ ਦੱਸਿਆ। ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਕਿ ਅਸੀਂ ਅਗਲੇ ਹਫਤੇ ਦਾ ਭੈਣ ਕਹਿੰਦੇ ਘਰ ਆ ਕੇ ਪਲਾਨ ਬਣਾਇਆ, ਮੈਂ ਤੇ ਮੇਰੇ ਹਸਬੈਂਡ। ਕਹਿੰਦੇ ਅਸੀਂ ਸ਼ਹੀਦਾਂ ਸਾਹਿਬ ਗਏ, ਉੱਥੇ ਜਾ ਕੇ ਕਹਿੰਦੇ ਐਤਵਾਰ ਨੂੰ ਅਸੀਂ ਗਏ, ਸਵੇਰੇ ਅੰਮ੍ਰਿਤ ਵੇਲੇ ਹੀ ਚਲੇ ਗਏ। ਦੋਨਾਂ ਨੇ ਕਹਿੰਦੇ ਅਸੀਂ ਚੁਪਹਿਰਾ ਸਾਹਿਬ ਕੱਟਿਆ ਤੇ ਅਸੀਂ ਅਰਦਾਸ ਬੇਨਤੀ ਕਹਿੰਦੇ ਇਹੀ ਕੀਤੀ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਕਿ ਮਹਾਰਾਜ ਜੀ, ਸਾਡੇ ਘਰ ਦੇ ਵਿੱਚ ਜਿੰਨੇ ਵੀ ਦੁੱਖ ਕਲੇਸ਼ ਨੇ ਦੂਰ ਹੋ ਜਾਣ, ਤੇ ਜੋ ਮੇਰੀ ਸੱਸ ਮੈਨੂੰ ਇੰਨੇ ਸਮੇਂ ਤੋਂ ਤਾਨੇ ਮਿਹਣੇ ਮਾਰਦੀ, ਇੰਨੇ ਮੇਰੇ ਤੇ ਤਸ਼ੱਦਦ ਢਾਏ ਨੇ, ਵੀ ਤੁਸੀਂ ਉਹਨਾਂ ਨੂੰ ਕੋਈ ਬੁੱਧੀ ਬਖਸ਼ੋ ਕਿ ਉਹ ਮੈਨੂੰ ਵੀ ਆਪਣੀ ਧੀ ਮੰਨਣ। ਕਿਉਂਕਿ ਖਾਲਸਾ ਜੀ, ਉਹਨਾਂ ਦੀ ਆਪਣੀ ਤਾਂ ਬੇਟੀ ਭੈਣ ਕਹਿੰਦੇ ਹੈ ਨਹੀਂ ਸੀ, ਜੇ ਹੁੰਦਾ ਤੇ ਹੁੰਦੀ ਤੇ ਉਹਨੂੰ ਇੱਕ ਧੀ ਦਾ ਦੁੱਖ ਪਤਾ ਲੱਗਦਾ। ਕਹਿੰਦੇ ਉਹਨਾਂ ਦੇ ਕੋਲ ਇੱਕ ਬੇਟਾ ਹੀ ਸੀਗੇ ਜੋ ਮੇਰੇ ਹਸਬੈਂਡ ਸੀਗੇ। ਇਸੇ ਤਰ੍ਹਾਂ ਖਾਲਸਾ ਜੀ ਸ਼ਹੀਦਾਂ ਸਾਹਿਬ ਜਾ ਕੇ ਚੁਪਹਿਰਾ ਸਾਹਿਬ ਦੋਨਾਂ ਹਸਬੈਂਡ ਵਾਈਫ ਨੇ ਭੈਣ ਕਹਿੰਦੇ ਕੱਟਿਆ ਤੇ ਜੋਤ ਦੇ ਵਿੱਚ ਉੱਥੋਂ ਹੀ ਲੈ ਕੇ ਕਹਿੰਦੇ ਅਸੀਂ ਘਿਓ ਪਾਇਆ ਤੇ ਕਹਿੰਦੇ ਉੱਥੋਂ ਅਸੀਂ ਬਾਹਰ ਆ ਕੇ ਜੋ ਦੁਕਾਨਾਂ ਸੀ ਉਹਨਾਂ ਤੋਂ ਵੀ ਪੁੱਛਿਆ ਤੇ ਉਹਨਾਂ ਨੇ ਕਿਹਾ ਕਿ ਇੱਥੇ ਬਹੁਤ ਜ਼ਿਆਦਾ ਕਿਰਪਾ ਹੁੰਦੀ ਏ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬਹੁਤ ਸੰਗਤਾਂ ਤੇ ਕਿਰਪਾ ਹੁੰਦੀ ਏ। ਜੇ ਤੁਸੀਂ ਘਰ ਦੇ ਵਿੱਚ ਵੀ ਜੋਤ ਜਗਾਓਗੇ ਤਾਂ ਵੀ ਤੁਹਾਡੇ ਸਾਰੇ ਹੀ ਕਾਰਜ ਸਫਲ ਹੋਣਗੇ, ਪਰ ਤੁਸੀਂ ਮਰਿਆਦਾ ਦੇ ਨਾਲ, ਸੁਚਮਤਾ ਦੇ ਨਾਲ, ਸ਼ਰਧਾ ਭਾਵਨਾ ਰੱਖ ਕੇ ਹੀ ਤੁਸੀਂ ਘਰ ਦੇ ਵਿੱਚ ਜੋਤ ਜਗਾਇਓ। ਕਿਉਂਕਿ ਖਾਲਸਾ ਜੀ, ਕਈ ਵਾਰ ਕੀ ਹੁੰਦਾ ਕਿ ਆਪਾਂ ਇੱਕ ਦੂਸਰੇ ਦੇ ਵੱਲ ਦੇਖ ਕੇ ਵੇਖ ਸੁਵੇਖ ਆਪਾਂ ਸ਼ੁਰੂ ਕਰ ਦਿੰਦੇ ਆ, ਪਰ ਆਪਣੇ ਤੋਂ ਉਨੀ ਸੇਵਾ ਨਿਭਾਈ ਨਹੀਂ ਜਾਂਦੀ। ਤੁਸੀਂ ਸ਼ੁਰੂ ਤਾਂ ਹੀ ਕਰਿਆ ਕਰੋ ਜੇ ਤੁਸੀਂ ਨਿਭਾ ਸਕਦੇ ਹੋ, ਕਿਉਂਕਿ ਆਪਾਂ ਇੱਕ ਦੂਸਰੇ ਵੱਲ ਦੇਖ ਲੈਂਦੇ ਆ ਕਿ ਉਹ ਕਰਦਾ ਮੈਂ ਵੀ ਕਰ ਸਕਦਾ। ਹੋ ਸਕਦਾ ਉਹਦੇ ਤੇ ਮਹਾਰਾਜ ਦੀ ਕਿੰਨੀ ਕਿਰਪਾ ਹੋਵੇ, ਕਿੰਨੀ ਉਹ ਮਰਿਆਦਾ ਦੇ ਨਾਲ, ਕਿੰਨੀ ਉਹ ਸੁਚਮਤਾ ਦੇ ਨਾਲ, ਉਹਦੇ ਮਨ ਦੇ ਵਿੱਚ ਖਰੀ ਕਿੰਨੀ ਸ਼ਰਧਾ ਭਾਵਨਾ ਹੁੰਦੀ ਹੋਵੇਗੀ ਵੀ ਓਨੀ ਆਪਣੇ ਮਨ 'ਚ ਬਣਨੀ ਹੈ ਕਿ ਨਹੀਂ। ਇਸ ਕਰਕੇ ਆਪਣੇ ਮਨ ਨੂੰ ਪਹਿਲਾਂ ਪੱਕਾ ਕਰਿਆ ਕਰੋ ਤੇ ਫਿਰ ਸ਼ੁਰੂ ਕਰਿਆ ਕਰੋ ਜੀ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਪਹਿਲਾ ਚੁਪਹਿਰਾ ਸਾਹਿਬ ਅਸੀਂ ਕੱਟ ਆਏ ਤੇ ਸਾਨੂੰ ਉੱਥੋਂ ਹੀ ਪਤਾ ਲੱਗਦਾ ਵੀ ਆਪਾਂ ਘਰ ਦੇ ਵਿੱਚ ਬੈਠ ਕੇ ਵੀ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ ਤੇ ਜੋਤ ਵੀ, ਤੇ ਆਪਾਂ ਸ਼ਹੀਦਾਂ ਸਾਹਿਬ ਵੀ। ਕਹਿੰਦੇ ਉੱਥੇ ਪਹਿਲੀ ਵਾਰ ਚੁਪਹਿਰਾ ਸਾਹਿਬ ਕੱਟ ਕੇ ਅਰਦਾਸ ਬੇਨਤੀ ਕਰ ਆਈ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਡੀ ਵੀ ਅਰਦਾਸ ਬੇਨਤੀ ਜਲਦੀ ਸੁਣੋ, ਅਸੀਂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਦਰ ਤੇ ਫਿਰ ਇੱਕ ਚੁਪਹਿਰਾ ਸਾਹਿਬ ਸ਼ੁਕਰਾਨੇ ਦਾ ਕੱਟ ਕੇ ਜਾਵਾਂਗੇ। ਇਸੇ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਜੋਤ ਜਗਾਉਣੀ ਸ਼ੁਰੂ ਕੀਤੀ।
ਕਹਿੰਦੇ ਕਿ ਮੇਰੀ ਜੋ ਸੱਸ ਸੀ, ਕਹਿੰਦੇ ਕਿ ਉਹਨੂੰ ਪਤਾ ਹੀ ਨਹੀਂ ਕੀ ਹੋਇਆ। ਉਹਨੂੰ ਕਹਿੰਦੇ ਮੈਨੂੰ ਕੋਈ ਸਮਝ ਨਹੀਂ ਆਈ ਕਿ ਉਹ ਆਪਣੇ ਆਪ ਹੀ ਉਹਨੇ ਚੀਜ਼ਾਂ ਤੋਂ ਰੋਕਣਾ ਟੋਕਣਾ ਛੱਡਤਾ। ਜੇ ਕਦੇ ਕੋਈ ਚੀਜ਼ ਮੈਂ ਮੰਗਣੀ ਵੀ ਤਾਂ ਉਹਨੇ ਉਸ ਤੋਂ ਦੁੱਗਣੀ ਲਿਆ ਕੇ ਦੇਣੀ ਸ਼ੁਰੂ ਕਰਤੀ। ਕਹਿੰਦੇ ਮੈਂ ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਅਰਦਾਸ ਬੇਨਤੀ ਕਰਨੀ ਕਿ ਜਿਵੇਂ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ ਸਾਡੇ ਘਰ ਦੇ ਵਿੱਚੋਂ ਦੁੱਖ ਕਲੇਸ਼ ਦੂਰ ਹੋ ਰਿਹਾ ਹੈ, ਉਸੇ ਤਰ੍ਹਾਂ ਮੇਰੇ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਭਾਵੇਂ ਧੀ ਭਾਵੇਂ ਪੁੱਤ ਬੱਚੇ ਦੀ ਦਾਤ ਬਖਸ਼ਿਸ਼ ਕਰੋ। ਖਾਲਸਾ ਜੀ, ਉਸ ਭੈਣ ਦੇ ਵਿੱਚ ਕਿੰਨਾ ਸ਼ਰਧਾ ਭਾਵਨਾ ਤੇ ਕਿੰਨਾ ਸਬਰ ਸੰਤੋਖ ਹੋਵੇਗਾ। ਭੈਣ ਕਹਿੰਦੇ ਕਿ ਮੈਂ 2.5 ਸਾਲ ਲਗਾਤਾਰ ਚੁਪਹਿਰਾ ਸਾਹਿਬ ਕੱਟਿਆ। ਕਈ ਵਾਰ ਆਪਾਂ ਕੀ ਕਰਦੇ ਆ, ਮਹੀਨਾ 2 ਮਹੀਨੇ ਕੱਟ ਲੈਂਦੇ ਆ। ਜਿਵੇਂ ਅਕਸਰ ਹੀ ਆਪਾਂ ਖਾਲਸਾ ਜੀ ਗੱਲ ਕੀਤੀ ਸੀ ਕਿ ਆਪਾਂ ਸਾਲ 2 ਸਾਲ ਜਦੋਂ ਪਾਠ ਮਹਾਰਾਜ ਸੱਚੇ ਪਾਤਸ਼ਾਹ ਸਭ ਜਾਣੀ ਜਾਣੇ, ਉਹ ਆਪਣੇ ਮਨਾਂ ਦੀਆਂ ਸਭ ਜਾਣਦੇ ਨੇ, ਉਹਨਾਂ ਨੂੰ ਪਤਾ ਹੁੰਦਾ ਏ। ਆਪਾਂ ਸੋਚਦੇ ਆ ਕਿ ਮੇਰੇ ਮਨ ਅੰਦਰ ਦੀ ਕਿਹਨੂੰ ਪਤਾ ਹੈ, ਪਰ ਮਹਾਰਾਜ ਸੱਚੇ ਪਾਤਸ਼ਾਹ ਨੂੰ ਤਾਂ ਸਭ ਤੋਂ ਪਹਿਲਾਂ ਹੀ ਪਤਾ ਹੁੰਦਾ ਹੈ ਜੋ ਚੀਜ਼ ਆਪਾਂ ਅਜੇ ਸੋਚੀ ਵੀ ਨਹੀਂ ਹੁੰਦੀ। ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਉਸ ਬਾਰੇ ਵੀ ਪਤਾ ਹੁੰਦਾ ਹੈ। ਤੇ ਜਦੋਂ ਆਪਣੇ ਮਨ 'ਚ ਇਹ ਚੀਜ਼ ਖਿਆਲ ਆ ਜਾਂਦਾ ਹੈ ਕਿ ਆਪਾਂ 6 ਮਹੀਨਿਆਂ ਬਾਅਦ ਛੱਡ ਦਾਂਗੇ, ਫਿਰ ਆਪਣੇ ਤੇ ਕਿਰਪਾ ਨਹੀਂ ਹੁੰਦੀ। ਤੇ ਉਹ ਭੈਣ ਕਹਿੰਦੇ ਕਿ ਮੈਂ 2.5 ਸਾਲ ਲਗਾਤਾਰ, ਤੇ ਇੱਥੇ ਤੱਕ ਕਿ ਕਹਿੰਦੇ ਮੇਰੀ ਸੱਸ ਨੇ ਵੀ ਮੈਨੂੰ ਕਹਿ ਦੇਣਾ, ਪੁੱਤਰ ਕੀ ਪਤਾ ਹੁਣ ਮਹਾਰਾਜ ਨੂੰ ਕੀ ਮਨਜ਼ੂਰ ਹੈ, ਤੇ ਹਸਬੈਂਡ ਨੇ ਵੀ ਇਹੀ ਚੀਜ਼ ਕਹਿਣੀ। ਕਹਿੰਦੇ ਪਰ ਮੈਂ ਇੰਨਾ ਭਰੋਸਾ ਰੱਖਿਆ ਵੀ ਨਹੀਂ, ਜਿਵੇਂ ਉਹ ਕਿ ਮੈਂ ਉੱਥੇ ਆਂਟੀ ਦੀ ਗੱਲ ਸੁਣ ਕੇ ਆਈ ਹਾਂ, ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀ ਜੋ ਬਾਟੀਆਂ ਦੀ, ਵੀ ਜਿੰਨੀ ਮੈਂ ਉਹਨਾਂ ਦੀ ਗੱਲਬਾਤ ਸੁਣੀ ਹੈ ਮੈਨੂੰ ਭਰੋਸਾ ਏ, ਅੱਜ ਨਹੀਂ ਤਾਂ ਕੱਲ੍ਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮੇਰੇ ਤੇ ਵੀ ਜ਼ਰੂਰ ਕਿਰਪਾ ਕਰਨਗੇ। ਤੇ ਇਸੇ ਤਰ੍ਹਾਂ ਖਾਲਸਾ ਜੀ ਉਹ ਭੈਣ ਨੇ ਭਰੋਸਾ ਰੱਖਿਆ ਤੇ ਪੂਰੇ 2.5 ਸਾਲ ਚੁਪਹਿਰਾ ਸਾਹਿਬ ਕੱਟਿਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਐਸੀ ਕਿਰਪਾ ਹੁੰਦੀ ਏ। ਭੈਣ ਕਹਿੰਦੇ ਕਿ ਵਿਆਹ ਤੋਂ ਮੈਨੂੰ 6 ਸਾਲ ਦੇ ਬਾਅਦ ਪੁੱਤਰ ਦੀ ਦਾਤ ਬਖਸ਼ਿਸ਼ ਹੁੰਦੀ ਏ। ਕਹਿੰਦੇ ਜਦੋਂ ਮੇਰੇ ਕੋਲ ਬੇਟਾ ਹੁੰਦਾ ਏ, ਉਸ ਤੋਂ ਕਹਿੰਦੇ 2-3 ਮਹੀਨੇ ਬਾਅਦ ਫਿਰ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਇੱਕ ਚੁਪਹਿਰਾ ਸਾਹਿਬ ਕੱਟ ਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੇ ਹਾਂ ਤੇ ਉੱਥੋਂ ਲੈ ਕੇ ਜੋਤ ਦੇ ਵਿੱਚ ਘਿਓ ਵੀ ਪਾ ਕੇ ਆਉਣੇ ਆ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਵੀ ਸਾਡੇ ਘਰ ਦੇ ਵਿੱਚ ਤਾਂ ਦੁੱਖ ਕਲੇਸ਼ ਇੰਨੇ ਸੀ ਵੀ ਅਸੀਂ ਦੱਸ ਹੀ ਨਹੀਂ ਸਕਦੇ। ਸਾਨੂੰ ਤਾਂ ਸੀ ਵੀ ਸਾਡੇ ਘਰ ਦੇ ਕਿਸੇ ਜੀ ਨੇ ਕਿਸੇ ਟਾਈਮ ਕੁਛ ਨਾ ਕੁਛ ਕਰ ਲੈਣਾ, ਜਿੰਨੇ ਸਾਡੇ ਘਰ 'ਚ ਦੁੱਖ ਕਲੇਸ਼ ਸੀ। ਪਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਨਾਲ ਭੈਣ ਦੱਸਦੇ ਸਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਸਾਰੇ ਦੁੱਖ ਕਲੇਸ਼ ਦੂਰ ਹੋਏ। ਭੈਣ ਦੱਸਦੇ ਅੱਜ ਵੀ ਅਸੀਂ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੇ ਹਾਂ ਐਤਵਾਰ ਨੂੰ ਤੇ ਨਾਲੇ ਘਰ ਦੇ ਵਿੱਚ ਜੋਤ ਵੀ ਜਗਾਉਂਦੇ ਹਾਂ, ਕਿਉਂਕਿ ਖਾਲਸਾ ਜੀ ਜਿਨ੍ਹਾਂ ਤੇ ਕਿਰਪਾ ਹੁੰਦੀ ਏ ਮਹਾਰਾਜ ਸੱਚੇ ਪਾਤਸ਼ਾਹ ਦੀ, ਉਹ ਤਾਂ ਫਿਰ ਕਦੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਲੜ ਨਹੀਂ ਛੱਡਦੇ। ਇਸ ਗੱਲ ਨੂੰ ਤੁਸੀਂ ਆਪ ਖੁਦ ਵੀ ਸਭ ਜਾਣਦੇ ਹੋ।
ਸੋ ਖਾਲਸਾ ਜੀ, ਇਹ ਸੀ ਉਸ ਭੈਣ ਦੀ ਹੱਡਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਉਣੀ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ। ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।